ਆਪ ਸੱਸੂ ਪਲੰਘੇ ਲੇਟਦੀ, ਹਾਏ ਪਲੰਘੇ ਲੇਟਦੀ, ਸਾਨੂੰ ਮਾਰਦੀ ਚੱਕੀ ਦੇ ਵੱਲ ਸੈਣਤਾਂ। ਅਸੀਂ ਚੱਕੀ ਨਹੀਂਓ ਪੀਹਣੀ, ਹਾਏ ਨਹੀਂਓ ਪੀਹਣੀ, ਚੱਕੀ ਪੀਹਣ ਸਹੁਰੇ ਦੀਆਂ ਜਾਈਆਂ। ਅੱਧੀ ਰਾਤੀਂ ਮਾਰ ਪਈ, ਹਾਏ ਮਾਰ ਪਈ, ਭੰਨ ਸੁੱਟੀਆਂ ਮਲੂਕ ਜਿਹੀਆਂ ਹੱਡੀਆਂ। ਨਾਲੇ ਮੁੰਡਾ ਮੋਤੀ ਚੁਗਦਾ, ਹਾਏ ਮੋਤੀ ਚੁਗਦਾ, ਨਾਲੇ ਪੁੱਛਦਾ ਕਿੱਥੇ ਕਿੱਥੇ ਵੱਜੀਆਂ। ਨਾਲੇ ਮੁੰਡਾ ਹੰਝੂ ਪੂੰਝਦਾ, ਹਾਏ ਹੰਝੂ ਪੂੰਝਦਾ, ਨਾਲੇ ਪੁੱਛਦਾ ਕਿੱਥੇ ਕਿੱਥੇ ਵੱਜੀਆਂ। ਮਾਰ ਕੇ ਨਾ ਪੁੱਛ ਵੈਰੀਆ, ਹਾਏ ਪੁੱਛ ਵੈਰੀਆ, ਦਿਨ ਚੜ੍ਹਦੇ ਨੂੰ ਕੈਦ ਕਰਾ ਦਿਆਂ। ਸਾਨੂੰ ਮਾਫ਼ ਕਰ ਗੋਰੀਏ, ਹਾਏ ਕਰ ਗੋਰੀਏ ਨੀ, ਦਿਨ ਚੜ੍ਹਦੇ ਨੂੰ ਲੌਂਗ ਕਢਾ ਦਿਆਂ। ਬੂਹੇ ਅੱਗੇ ਸੱਪ ਮੇਲਦਾ, ਹਾਏ ਸੱਪ ਮੇਲਦਾ, ਲੜ ਜਾਏ ਨੀ ਨਣਦੇ ਤੈਨੂੰ। ਮੈਨੂੰ ਕਾਹਤੋਂ ਲੜੇ ਭਾਬੀਏ, ਹਾਏ ਲੜੇ ਭਾਬੀਏ, ਮੇਰੇ ਵੀਰ ਦੀ ਭੈਣ ਨਾ ਕੋਈ। ਖੇਤਾਂ ਮੂਹਰੇ ਰਾਵੀ ਵਗਦੀ, ਹਾਏ ਰਾਵੀ ਵਗਦੀ, ਡੁੱਬ ਜਾਏਂ ਵੇ ਸਹੁਰੇ ਦਿਆ ਟੱਬਰਾ, ਤੂੰ ਨਾ ਡੁੱਬੀਂ ਸਹੁਰਿਆ, ਹਾਏ ਡੁੱਬੀਂ ਸਹੁਰਿਆ, ਮੇਰੇ ਬਾਪ ਦਾ ਕੁੜਮ ਨਾ ਕੋਈ। ਤੂੰ ਨਾ ਡੁੱਬੀਂ ਸਹੁਰਿਆ ਵੇ, ਮੇਰੇ ਬਾਪ ਦਾ ਕੁੜਮ ਨਾ ਕੋਈ।
ਮੈਂ ਤਾਣਾ ਤਣਦੀ ਵੇ ਰਾਂਝਣਾ ਉੱਚੇ ਟਿੱਬੇ ਤੇ ਚੜ੍ਹ ਕੇ। ਮੈਂ ਤਾਣਾ ਤਣਦੀ ਵੇ ਰਾਂਝਣਾ ਉੱਚੇ ਟਿੱਬੇ ਤੇ ਚੜ੍ਹ ਕੇ। ਪੰਜ ਪੰਜ ਭੁੱਲ ਗਈ ਵੇ ਰਾਂਝਣਾ ਖੜ੍ਹਾ ਖੜ੍ਹਾ ਦੱਸ ਜਾਈਂ। ਪੰਜ ਪੰਜ ਭੁੱਲ ਗਈ ਵੇ ਰਾਂਝਣਾ ਖੜ੍ਹਾ ਖੜ੍ਹਾ ਦੱਸ ਜਾਈਂ। ਮੈਨੂੰ ਸੰਗ ਜਿਹੀ ਲੱਗਦੀ ਨੀ ਗੋਰੀਏ, ਕੋਲ ਖੜ੍ਹੀ ਮੇਰੀ ਮਾਈ। ਮੈਨੂੰ ਸੰਗ ਜਿਹੀ ਲੱਗਦੀ ਨੀ ਗੋਰੀਏ, ਕੋਲ ਖੜ੍ਹੀ ਮੇਰੀ ਮਾਈ। ਕਿਤੇ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਇੱਕ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਚੱਲ ਵਿਆਹ ਕਰਵਾਈਏ ਵੇ ਰਾਂਝਣਾ, ਤੂੰ ਕਾਲਾ ਮੈਂ ਗੋਰੀ। ਚੱਲ ਨਿਆਂ ਕਰਵਾਈਏ ਵੇ ਰਾਂਝਣਾ, ਤੂੰ ਕਾਲਾ ਮੈਂ ਗੋਰੀ। ਮੈਂ ਤਾਣਾ ਤਣਦੀ ਵੇ ਰਾਂਝਣਾ ਉੱਚੇ ਟਿੱਬੇ ਤੇ ਚੜ੍ਹ ਕੇ। ਮੈਂ ਤਾਣਾ ਤਣਦੀ ਵੇ ਰਾਂਝਣਾ ਉੱਚੇ ਟਿੱਬੇ ਤੇ ਚੜ੍ਹ ਕੇ।
ਮੈਨੂੰ ਚਿੱਠੀ ਭੇਜੀ ਵੇ ਰਾਂਝਣਾ ਮਾਂ ਭੈਣਾਂ ਤੋਂ ਚੋਰੀ। ਮੈਨੂੰ ਚਿੱਠੀ ਭੇਜੀ ਵੇ ਰਾਂਝਣਾ ਮਾਂ ਭੈਣਾਂ ਤੋਂ ਚੋਰੀ। ਤੈਨੂੰ ਪੜ੍ਹਨੀ ਆਉਣੀ ਨੀ ਗੋਰੀਏ, ਪੜ੍ਹ ਜੂਗਾ ਕੋਈ ਹੋਰੀ। ਤੈਨੂੰ ਪੜ੍ਹਨੀ ਆਉਣੀ ਨੀ ਗੋਰੀਏ, ਪੜ੍ਹ ਜੂਗਾ ਕੋਈ ਹੋਰੀ। ਮੈਨੂੰ ਪੜ੍ਹਨੀ ਵੀ ਆ ਗਈ ਵੇ ਰਾਂਝਣਾ ਐੜੇ ਅੱਗੇ ਈੜੀ। ਮੈਨੂੰ ਪੜ੍ਹਨੀ ਆ ਗਈ ਵੇ ਰਾਂਝਣਾ ਐੜੇ ਅੱਗੇ ਈੜੀ। ਮੈਂ ਤਾਣਾ ਤੰਦੀ ਵੇ ਰਾਂਝਣਾ ਉੱਚੇ ਟਿੱਬੇ ਤੇ ਚੜ੍ਹ ਕੇ। ਵੇ ਮੈਂ ਤਾਣਾ ਤਣਦੀ ਵੇ ਰਾਂਝਣਾ ਉੱਚੇ ਟਿੱਬੇ ਤੇ ਚੜ੍ਹ ਕੇ। ਮੈਨੂੰ ਸਾੜੀ ਭੇਜੀ ਵੇ ਰਾਂਝਣਾ ਮਾਂ ਭੈਣਾਂ ਤੋਂ ਚੋਰੀ। ਮੈਨੂੰ ਸਾੜੀ ਭੇਜੀ ਵੇ ਰਾਂਝਣਾ ਮਾਂ ਭੈਣਾਂ ਤੋਂ ਚੋਰੀ। ਤੈਨੂੰ ਲਾਉਣੀ ਨਾ ਆਉਣੀ ਨੀ ਗੋਰੀਏ, ਲਾਵਣ ਵਾਲਾ ਹੋਰੀ। ਤੈਨੂੰ ਲਾਉਣੀ ਨਾ ਆਉਣੀ ਨੀ ਗੋਰੀਏ, ਲਾਵਣ ਵਾਲਾ ਹੋਰੀ। ਮੈਨੂੰ ਲਾਉਣੀ ਆ ਗਈ ਵੇ ਰਾਂਝਣਾ ਪੈਰੋਂ ਹੇਠੋਂ ਚੋੜੀ। ਮੈਨੂੰ ਲਾਉਣੀ ਆ ਗਈ ਵੇ ਰਾਂਝਣਾ ਪੈਰੋਂ ਹੇਠੋਂ ਚੋੜੀ। ਮੈਂ ਤਾਣਾ ਤੰਦੀ ਵੇ ਰਾਂਝਣਾ ਉੱਚੇ ਟਿੱਬੇ ਤੇ ਚੜ੍ਹ ਕੇ। ਮੈਂ ਤਾਣਾ ਤੰਦੀ ਵੇ ਰਾਂਝਣਾ ਉੱਚੇ ਟਿੱਬੇ ਤੇ ਚੜ੍ਹ ਕੇ। ਮੈਨੂੰ ਪੈਸੇ ਭੇਜੀ ਵੇ ਰਾਂਝਣਾ ਮਾਂ ਭੈਣਾਂ ਤੋਂ ਚੋਰੀ। ਮੈਨੂੰ ਪੈਸੇ ਭੇਜੀ ਵੇ ਰਾਂਝਣਾ ਮਾਂ ਭੈਣਾਂ ਤੋਂ ਚੋਰੀ। ਤੈਨੂੰ ਸਾਂਭਣੇ ਆਉਣੇ ਨੀ ਕੋਈ, ਸਾਂਭ ਜੂਗਾ ਕੋਈ ਹੋਰੀ। ਤੈਨੂੰ ਸਾਂਭਣੇ ਆਉਣੇ ਨੀ, ਸਾਂਭ ਜਾਊਗਾ ਕੋਈ ਹੋਰੀ। ਮੈਨੂੰ ਸਾਂਭਣ ਆ ਗਏ ਵੇ ਰਾਂਝਣਾ ਚੂਹਿਆਂ ਵਾਲੀ ਮੋਰੀ। ਮੈਨੂੰ ਸਾਂਭਣ ਆ ਗਏ ਵੇ ਰਾਂਝਣਾ ਚੂਹਿਆਂ ਵਾਲੀ ਮੋਰੀ। ਮੈਂ ਤਾਣਾ ਤੰਦੀ ਵੇ ਰਾਂਝਣਾ ਉੱਚੇ ਟਿੱਬੇ ਤੇ ਚੜ੍ਹ ਕੇ। ਮੈਂ ਤਾਣਾ ਤੰਦੀ ਵੇ ਰਾਂਝਣਾ ਉੱਚੇ ਟਿੱਬੇ ਤੇ ਚੜ੍ਹ ਕੇ।
80 ਰੁਪਈਆਂ ਦੀ ਮੈਂ ਕੁੜਤੀ ਸਵਾਈ, ਉਹ ਵੀ ਤਾਂ ਮੇਰੇ ਤੰਗ ਨੀ ਸਈਓ, ਉਹ ਵੀ ਤਾਂ ਮੇਰੇ ਤੰਗ। 80 ਰੁਪਈਆਂ ਦੀ ਮੈਂ ਕੁੜਤੀ ਸਵਾਈ, ਉਹ ਵੀ ਤਾਂ ਹੋ ਗਈ ਤੰਗ ਨੀ ਸਈਓ, ਉਹ ਵੀ ਤਾਂ ਹੋ ਗਈ ਤੰਗ।
ਚੋਰ ਚੋਰੀ ਕਰਕੇ ਲੈ ਗਏ ਤਾਇਆ ਜੀ ਦੀ ਰੰਨ, ਨੀ ਸਹੇਲੀਓ ਤਾਇਆ ਜੀ ਦੀ ਰੰਨ। ਤਾਇਆ ਤਾਂ ਸਾਡਾ ਲੁਕ ਲੁਕ ਰੋਵੇ, ਸਾਡੇ ਤਾਂ ਕਲੇਜੇ ਪੈ ਗਈ ਠੰਡ। ਨੀ ਅੜੀਓ ਸਾਡੇ ਤਾਂ ਕਲੇਜੇ ਪੈ ਗਈ ਠੰਡ। 80 ਰੁਪਈਆਂ ਦੀ ਮੈਂ ਕੁੜਤੀ ਸਵਾਈ, ਉਹ ਵੀ ਹੋ ਗਈ ਤੰਗ। ਨੀ ਸਈਓ ਉਹ ਵੀ ਤਾਂ ਹੋ ਗਈ ਤੰਗ। ਚੋਰ ਤਾਂ ਚੋਰੀ ਕਰਕੇ ਲੈ ਗਏ ਚਾਚਾ ਜੀ ਦੀ ਰੰਨ, ਨੀ ਸਹੇਲੀਓ ਚਾਚਾ ਜੀ ਦੀ ਰੰਨ। ਚਾਚਾ ਵਿਚਾਰਾ ਸਾਡਾ ਲੁਕ ਲੁਕ ਰੋਵੇ, ਸਾਡੇ ਤਾਂ ਕਲੇਜੇ ਪੈ ਗਈ ਠੰਡ। ਨੀ ਅੜੀਓ ਸਾਡੇ ਤਾਂ ਕਲੇਜੇ ਪੈ ਗਈ ਠੰਡ। 80 ਰੁਪਈਆਂ ਦੀ ਮੈਂ ਕੁੜਤੀ ਸਵਾਈ, ਉਹ ਵੀ ਤਾਂ ਹੋ ਗਈ ਤੰਗ। ਨੀ ਸਈਓ ਉਹ ਵੀ ਤਾਂ ਹੋ ਗਈ ਤੰਗ, ਉਹ ਵੀ ਤਾਂ ਹੋ। ਚੋਰ ਚੋਰੀ ਕਰਕੇ ਲੈ ਗਏ ਫੁੱਫੜ ਜੀ ਦੀ ਰੰਨ, ਨੀ ਸਹੇਲੀਓ ਫੁੱਫੜ ਜੀ ਦੀ ਰੰਨ। ਫੁੱਫੜ ਵਿਚਾਰਾ ਲੁਕ ਲੁਕ ਰੋਵੇ, ਸਾਡੇ ਤਾਂ ਕਲੇਜੇ ਪੈ ਗਈ ਠੰਡ। ਨੀ ਸਹੇਲੀਓ ਸਾਡੇ ਤਾਂ ਕਲੇਜੇ ਪੈ ਗਈ ਠੰਡ। 80 ਰੁਪਈਆਂ ਦੀ ਮੈਂ ਕੁੜਤੀ ਸਵਾਈ, ਉਹ ਵੀ ਹੋ ਗਈ ਤੰਗ। ਨੀ ਸਈਓ ਉਹ ਵੀ ਤਾਂ ਹੋ ਗਈ ਤੰਗ।